ਜਿਹੜੀ ਅੱਜ ਕੱਲ ਘਰਾਂ 'ਚ ਆਪਣੇ ਕੀ ਹੈਗੀ, ਨੂੰਹਾਂ ਜਿਹੜੀਆਂ ਹੈਗੀਆਂ ਉਹ ਵਿਮ ਬਾਰ, ਉਹ ਬਾਰ, ਫਲਾਣਾ ਬਾਰ ਲਾਉਂਦੇ ਨੇ।
ਹੂੰ।
ਜੇ ਆਹ ਚੀਜ਼ ਲਾਈ ਹੋਵੇ ਮਿੱਟੀ ਦੇ ਨਾਲ ਬਰਤਨ ਨੂੰ, ਤਾਂ ਤੁ- ਤੁਹਾਨੂੰ ਮੈਂ ਵਿਖਾਉਂਦਾ ਪਿਆ, ਵੇਖਣਾ ਤੁਸੀਂ। ਜਿੰਨਾ ਅਸੀਂ ਸਾਡੀ ਸੰਸਕ੍ਰਿਤੀ ਤੋਂ ਭੱਜਾਂਗੇ, ਉਨਾ ਹੀ ਸਾਨੂੰ ਨੁਕਸਾਨ ਹੋਊਗਾ। ਵੇਖੋ।
ਹੂੰ। ਆ ਬਾਈ ਰਹਿੰਦੀ ਝੌਂਪੜੀ ਆ ਗਈ।
उन्नीस सौ चौदह में ये यानी कि रेलवे का ये महाराजा गंगा सिंह जी के टाइम का अवलोकन किया।
ਇਹ ਜਾ ਰਹੀ ਹੈ ਗੰਗਾਨਗਰ। ਦੇਖੋ ਨਜ਼ਾਰੇ। ਟਿੱਬੇ ਤੇ ਬਰਾਨੀ ਤੇ ਇੱਥੇ ਜਿਵੇਂ ਦਿਖ ਰਹੇ ਆ ਥੋੜੇ ਥੋੜੇ ਨਿਸ਼ਾਨ ਆ, ਦੇਖੋ ਜਿਵੇਂ।
ये आज ही देख सकते हो आप।
ਬਾਈ ਕਹਿੰਦਾ ਤੁਹਾਨੂੰ ਚਾਹ ਪਿਆਉਣੀ ਹੈ ਪਿੱਤਲ ਦੇ ਭਾਂਡਿਆਂ 'ਚ। ਹੂੰ।
ਪੰਦਰਾਂ ਕੁਇੰਟਲ ਤੋਂ ਲੈ ਕੇ ਤੇ ਯਾਨੀ ਕਿ ਬਾਈ ਤੇਈ ਕੁਇੰਟਲ ਤੱਕ, ਪਰ ਗੰਦ ਨਹੀਂ ਪਾਉਣਾ ਅਸੀਂ। ਲੱਗੇ ਨੇ ਇਹਦੇ ਪੱਥਰ ਦੇ ਟੁਕੜੇ ਆ, ਵੇਖੋ ਪੱਥਰਾਂ ਦੇ ਨਾਲ ਆ ਊਂਠਾਂ ਦੇ ਊਂਠਾਂ ਨੂੰ ਪਾਣੀ ਪਿਆਉਣ ਵਾਸਤੇ ਸੀ ਜੀ। ਫਸਲਾਂ ਦਾ ਨਾਂ ਲੈ ਕੇ ਤੇ ਕੀਟਨਾਸ਼ਕ ਦੇਣਾ ਤੇ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਅਪਾਹਿਜ ਕਰ ਦੇਣਾ, ਆਹ ਕਿਸਾਨੀ ਨਹੀਂ ਹੋ ਸਕਦੀ ਵੀਰੇ। ਆਹ ਕੇਵਲ ਵਪਾਰ ਹੈਗਾ।
ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਫੀ ਦਿਨਾਂ ਬਾਅਦ ਅੱਜ ਵੀਡੀਓ ਕਰ ਰਹੇ ਹਾਂ, ਕਾਫੀ ਬਿਜੀ ਸ਼ਡਿਊਲ ਸੀ ਸਾਡਾ, ਤੇ ਅੱਜ ਤੁਹਾਨੂੰ ਰਾਜਸਥਾਨ ਦੇ ਖੇਤਾਂ ਦੀ ਸੈਰ ਕਰਾਵਾਂਗੇ। ਸਾਡੇ ਇੱਕ ਦੋਸਤ ਬੜੇ ਹੀ ਕਰੀਬੀ ਬਾਈ ਸੁਨੀਲ ਗੰਗਾਨਗਰ, ਉਹਨਾਂ ਦੇ ਅੱਜ ਅਸੀਂ ਖੇਤ 'ਚ ਪਹੁੰਚੇ ਹਾਂ ਤੇ ਮੇਰਾ ਕਲਾਸਮੇਟ, ਮੇਰਾ ਭਰਾ ਬਾਈ ਨਵਜੋਤ ਕੈਂਥ, ਜੋ ਥੋੜੇ ਦਿਨ ਪਹਿਲਾਂ ਹੀ ਕੈਨੇਡਾ ਤੋਂ ਆਇਆ, ਤੇ ਇਹ ਦੋਸਤ ਆ ਸਾਡੇ ਨਾਲ, ਤੇ ਖੇਤ ਦਾ ਨਜ਼ਾਰਾ ਤੁਹਾਨੂੰ ਦਿਖਾਉਂਦੇ ਆ। ਇਹ ਰੇਲਵੇ ਟਰੈਕ ਆ ਜਿਹੜਾ ਕਿ ਹਨੂਮਾਨਗੜ੍ਹ ਤੋਂ ਗੰਗਾਨਗਰ ਇਹ ਟਰੈਕ ਆ, ਜਿਸ ਦਾ ਕਿ ਕੰਮ ਵੀ ਚੱਲ ਰਿਹਾ ਇੱਥੇ। ਤੇ ਸਾਹਮਣੇ ਬਾਈ ਰਨ ਦੇ ਖੇਤ ਆ, ਖੇਤ 'ਚ ਵੀ ਚੱਲਾਂਗੇ ਤੇ ਬਾਈ ਰਨ ਨਾਲ ਗੱਲਬਾਤ ਵੀ ਕਰਦੇ ਆ। ਕੀ ਹਾਲ ਆ ਬਾਈ ਜੀ?
ਸਤਿ ਸ੍ਰੀ ਅਕਾਲ ਜੀ, ਰਾਮ ਰਾਮ। बढ़िया भाई साहब दीपक जी, बढ़िया बढ़िया।
ਤੇ ਦੱਸੋ ਬਾਈ ਜੀ, ਇਹ ਟਰੈਕ ਬਾਰੇ ਵੀ ਦੱਸੋ ਤੇ ਇੱਥੋਂ ਦੀ ਖੇਤੀ ਬਾਰੇ ਵੀ ਥੋੜਾ ਜਿਹਾ ਦੱਸੋ।
ये उन्नीस सौ उन्नीस सौ चौदह में ये यानी कि रेलवे का ये महाराजा गंगा सिंह जी के टाइम का अवलोकन किया गया था, हनुमानगढ़ से ये गंगानगर के लिए।
ਠੀਕ ਹੈ।
और ये बीकाना मंडल में आता था, यानी कि बीकानेर मंडल में।
ਠੀਕ ਹੈ।
उन्नीस सौ अठारह के समथिंग ये लाइन जो है प्रथम बार मीटर गेज के अंदर, यानी कि छोटी लाइन में ये शुरू की गई थी।
ਛੋਟੀ ਲਾਈਨ ਮੇ ਠੀਕ ਹੈ।
और प्रथम बार यहाँ पे जब है रेलवे लाइन जो इंजन आए थे वो अपने आए थे, ये क्या नाम है, कोयले से चलने वाले। तो हमारे इन खेतों में आज भी वो कोयले जमीन में दबे हुए मिलते हैं।
ਠੀਕ ਹੈ। ਇੱਥੇ?
हाँ जी।
ਠੀਕ ਹੈ।
और रेलवे लाइन से यानी कि करीब करीब सौ सौ फीट तक तो आज भी खेती नहीं होती है।
ਤੇ ਸੋਨੀ ਸਾਹਿਬ, ਇੱਕ ਚੀਜ਼ ਹੋਰ ਦੱਸੋ, ਜਿਹੜੀ ਆ ਵੱਡੀ ਲਾਈਨ ਜਦੋਂ ਬਣੀ ਹੈ, ਇਹਨੂੰ ਤਾਂ ਥੋੜਾ ਟਾਈਮ ਹੀ ਹੋਇਆ ਹੈ ਨਾ?
हाँ जी। हाँ जी हाँ जी, इसको करीब करीब छः साढ़े छः साल हो गए।
ਠੀਕ ਹੈ। ਤੇ ਹੁਣ ਆ ਬਿਜਲੀ ਵਾਲਾ ਕੰਮ ਚੱਲ ਰਿਹਾ?
हाँ जी हाँ जी, बिजली वाला काम चल रहा है ना, तो इसमें क्या अभी ट्रायल चल रहा है, अभी से स्टार्ट भी नहीं हुई, अप्रैल का बोल रहे हैं इसको।
ਠੀਕ ਹੈ। ਤੇ ਆਪਾਂ ਨਾਲ ਖੇਤ 'ਚ ਵੀ ਚੱਲਦੇ ਹਾਂ ਤੇ ਨਾਲੇ ਤੁਹਾਨੂੰ ਇੱਥੋਂ ਦੀਆਂ ਜਿਹੜੀਆਂ ਰਾਜਸਥਾਨ ਦੀਆਂ ਜ਼ਮੀਨਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਈ ਸੁਨੀਲ ਜੀ ਦੇ ਖੇਤ 'ਚ ਆਪਾਂ ਚੱਲਦੇ ਹਾਂ ਤੇ ਇਹ ਪਟਰੀ। ਸੋਨੀ ਸਾਹਿਬ, ਇੱਕ ਚੀਜ਼ ਹੋਰ ਦੱਸੋ, ਜਿਹੜਾ ਰਾਜਸਥਾਨ ਆ ਉਸ ਨੂੰ ਮੈਂ ਸੁਣਿਆ ਟਿੱਬਿਆਂ ਲਈ ਕਾਫੀ ਜਾਣਿਆ ਜਾਂਦਾ ਵੀ ਟਿੱਬੇ ਤੇ ਬਰਾਨੀ, ਤੇ ਇੱਥੇ ਜਿਵੇਂ ਦਿਖ ਰਹੇ ਆ ਥੋੜੇ ਥੋੜੇ ਨਿਸ਼ਾਨ ਆ, ਦੇਖੋ ਜਿਵੇਂ ਇਹ ਟਿੱਬਿਆਂ ਦੇ ਨਿਸ਼ਾਨ ਦਿਖ ਰਹੇ ਆ।
हाँ जी हाँ जी। हम्म हम्म। ये आज भी देख सकते हो आप।
ਤੇ ਫਿਰ ਇਹ ਜਿਹੜੀ ਆਸੇ-ਪਾਸੇ ਜਿਹੜੀ ਆ ਫਸਲ ਖੜੀ ਆ, ਇਹ ਸਾਰਾ ਫਿਰ ਇਸ ਨੂੰ ਬਾਅਦ ਚ ਆਬਾਦ ਕੀਤਾ ਗਿਆ ਇੱਥੋਂ ਦੀ ਖੇਤੀ ਨੂੰ।
हाँ जी हाँ जी। हाँ जी हाँ जी। ये यानी कि उन्नीस सौ छब्बीस के करीब जब आती है ना गंग नहर, तो उसके बाद में यहाँ पे सिंचित भूमि की गई थी इसको।
ਹੂੰ ਠੀਕ ਹੈ। ਤੇ ਜਿਹੜਾ ਤੁਹਾਡੇ ਏਰੀਏ 'ਚ ਪਾਣੀ ਲੱਗਦਾ ਜ਼ਿਆਦਾ, ਇਹ ਫਿਰ ਕਿਹੜੀ ਨਹਿਰ ਦਾ ਲੱਗਦਾ ਇੱਥੇ?
हाँ जी हाँ जी। ये इंदिरा गांधी कैनाल का है, क्योंकि गंग नहर जो है वो गंगानगर के आधे क्षेत्र को पानी देता है।
ਠੀਕ ਹੈ,
बाकी जो है ये सारे का सारा इंदिरा इंदिरा गांधी जो है ना, आई जी इंदिरा कैनाल है जो राजस्थान कैनाल बोलते हैं जिसको, उससे होती है ये सारा।
ਹਾਂ ਠੀਕ ਹੈ। ਤੇ ਮੈਂ ਇੱਕ ਚੀਜ਼ ਹੋਰ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਬਾਈ ਦਾ ਸਪੈਸ਼ਲ ਫੋਨ ਆਇਆ ਕਿ ਖੇਤ 'ਚ ਆਉਣਾ ਤੇ ਤੁਹਾਨੂੰ ਵਧੀਆ ਚਾਹ ਪਿਆਵਾਂਗੇ। ਤੇ ਜਿਹੜੇ ਕਾਫੀ ਲੋਕ ਇਹੋ ਜਿਹੇ ਵੀ ਆ ਜਿਹੜੇ ਆਪਣੇ ਪਿਛੋਕੜ ਨੂੰ ਆਪਣੀ ਮਿੱਟੀ ਤੋਂ ਦੂਰ ਹੋ ਜਾਂਦੇ ਆ, ਤੇ ਤੁਹਾਨੂੰ ਆ ਬੈਗ 'ਚ ਵਿੱਚ ਵੀ ਤੁਹਾਨੂੰ ਦਿਖਾਉਂਦੇ ਆ ਵੀ ਅੱਜ ਵੀ ਪਿੱਤਲ ਦੇ ਭਾਂਡੇ ਤੇ ਖੇਤ ਦੇ ਵਿੱਚ ਜਿਵੇਂ ਚਾਹ ਵਗੈਰਾ ਬਣਾਉਂਦੇ ਆ, ਆਪ ਦੇ ਉਹੀ ਸਾਗੀ ਸਿਸਟਮ ਨਾਲੇ ਜੁੜੇ ਹੋਏ ਆ। ਮੈਂ ਆ ਵੇਖੋ, ਬਾਈ ਕਹਿੰਦਾ ਤੁਹਾਨੂੰ ਚਾਹ ਪਿਆਉਣੀ ਆ ਪਿੱਤਲ ਦੇ ਭਾਂਡਿਆਂ 'ਚ। ਆ ਤੇ ਉਹ ਉਹ ਹਾਂਡੀ ਵੀ ਕੱਢ ਕੇ ਦਿਖਾਓ ਸਗਲੀ।
पित्तल और स्वर्ण धातु तो हमारे बुजुर्ग आज भी इनकी धात पीते हैं, यानी कि इनकी राख को पीते हैं आज भी।
ਹੂੰ ਠੀਕ ਹੈ।
अगर कोई बुजुर्ग आपको पैंसठ सत्तर साल से ऊपर मिलेगा तो उस बुजुर्ग ने अपने कार्यकाल में पित्तल और चांदी और सोने की अबरख जरूर पी होगी।
ਹੂੰ ਠੀਕ ਹੈ। ਤੇ ਸਰੋਂ ਖੜੀ ਹੈ।
हाँ जी।
ਠੀਕ ਹੈ। ਤੇ ਵੀਡੀਓ ਦੇ ਵਿੱਚ ਸਾਡੇ ਨਾਲ ਤੁਸੀਂ ਬਣੇ ਰਹੋ, ਤੁਹਾਨੂੰ ਖੇਤ ਦੀ ਸੈਰ
एक झोपड़ी भी बनाई हुई है बहुत जबरदस्त यहाँ पे लकड़ी की।
ਇੱਥੇ ਕਿ ਖੇਤ 'ਚ ਉਹ ਵੀ ਤੁਹਾਨੂੰ ਦਿਖਾਵਾਂਗੇ।
हाँ जी हाँ जी।
ਤੇ ਆਹ ਦੇਖੋ ਖਾਲਾ, ਇਹ ਇੱਥੋਂ ਦੀਆਂ ਜ਼ਮੀਨਾਂ ਰਾਜਸਥਾਨ ਦੀਆਂ। ਤੇ ਵੀਡੀਓ ਦੇ ਵਿੱਚ ਸਾਡੇ ਨਾਲ ਬਣੇ ਰਹੋ, ਚਾਹ ਵੀ ਪੀਵਾਂਗੇ ਬਾਈ ਕੋਲੇ ਤੇ ਜਿਹੜੀ ਝੌਂਪੜੀ ਦਾ ਜ਼ਿਕਰ ਕਰ ਰਿਹਾ ਬਾਈ, ਉਹ ਝੌਂਪੜੀ ਵੀ ਤੁਹਾਨੂੰ ਦਿਖਾਵਾਂਗੇ।
और उन्नीस सौ एक की डिग्गी है या उन्नीस सौ की करीब पक्की डिग्गी बनाई हुई है जो दस बाई बारह बाई दस की है।
ਠੀਕ ਹੈ, यानी एक सौ पच्चीस साल पुरानी, वो अभी भी कायम है यहाँ पे।
हाँ जी हाँ जी, बिल्कुल बिल्कुल। उसमें पानी घरों से ला ला के बर्तनों में शेरे वाले से पानी ला ला के भरते थे उस डिग्गी को।
ਹੂੰ ਉਹ ਅੱਜ ਵੀ ਇੱਥੇ ਮੌਜੂਦ ਆ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ।
हाँ जी हाँ जी, मौजूद है आज भी।
ਤੇ ਖੇਤ 'ਚ ਇੱਥੇ ਜ਼ਿਆਦਾ ਪੇੜ ਤੁਹਾਡੇ ਕਿਹੜੇ ਕਿਹੜੇ ਹੁੰਦੇ ਆ?
यहाँ पे ज्यादा टाली है, यानी कि इसको टाली और किक्कर, यानी कि शीशम और खेजड़ा, तो राजस्थान की वृक्ष की धरोहर है खेजड़ा हमारी।
ਹੂੰ ਠੀਕ ਹੈ,
ना तो हम काटते हैं इसको और ना हम इसको काटने देते हैं, क्योंकि वातावरण को शुद्ध रखने में और बारिश को सबसे ज्यादा यानी कि लेकर आने के लिए खेजड़े के वृक्ष की हवा और ऑक्सीजन और जो ये हवा है उनकी बहुत प्रकृति का सबसे शुद्ध तेल जो है मानवीय जीवन में वह सरसों का तेल ही बचा है, बाकी सब में मिलावट है, मशीनी तेल है टोटल।
ਠੀਕ ਹੈ, ਠੀਕ ਹੈ। ਤੇ ਸੁਨੀਲ ਜੀ, ਇੱਕ ਚੀਜ਼ ਹੋਰ ਦੱਸੋ,
ये रहा झोपड़ी देखो।
ਆ ਬਾਈ ਰਹਿੰਦੀ ਝੌਂਪੜੀ ਆ ਗਈ, ਵੇਖੋ ਨਜ਼ਾਰੇ ਤੁਸੀਂ, ਇਹਦੇ ਅੰਦਰੋਂ ਵੀ ਤੁਹਾਨੂੰ ਦਿਖਾਉਂਦੇ ਆ।
बांस की बनी है ना, ये देखो।
ਤੇ ਆਹ ਵੇਖੋ ਤੁਸੀਂ ਨਜ਼ਾਰੇ। ਇਹ ਚੀਜ਼ਾਂ ਹੁਣ ਵਿਲੁਪਤ ਹੁੰਦੀਆਂ ਜਾ ਰਹੀਆਂ। ਜਿਹੜੇ ਪੁਰਾਣੇ ਲੋਕ, ਥੋੜਾ ਜਿਹਾ ਅੱਗੇ ਆਇਓ, ਜਿਹੜੇ ਪੁਰਾਣੇ ਲੋਕ ਆਪਣੇ ਵਿਰਸੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਹੀ ਇਸ ਚੀਜ਼ ਦੀ ਸਾਰ ਤੇ ਸਾਂਭ ਹੈਗੀ ਆ। ਤੇ ਬਾਹਰ ਦਾ ਵੀ ਤੁਹਾਨੂੰ ਨਜ਼ਾਰਾ ਦਿਖਾਉਂਦੇ ਆ। ਇਹ ਰਾਜਸਥਾਨ ਦੇ ਖੇਤਾਂ ਦੇ ਰੰਗ ਹੈ ਜੀ। ਬਾਈ ਹਰੀ ਇੱਥੇ ਚੁੱਲ੍ਹਾ ਤਿਆਰ ਕਰ ਰਹੇ ਆ, ਵੇਖੋ ਤੁਸੀਂ। ਯਾਨੀ ਕਿ ਸਾਡੇ ਬਜ਼ੁਰਗ ਇੱਕ ਗੱਲ ਕਿਹਾ ਕਰਦੇ ਸੀ, ਮੈਨੂੰ ਯਾਦ ਆ ਗਈ, ਵੀ ਜਿਹੜੀ ਧਰਤੀ ਦਾ ਪਾਣੀ ਜਿੰਨਾ ਨੀਵਾਂ ਹੁੰਦਾ ਨਾ, ਉੱਥੋਂ ਦੇ ਲੋਕ ਉਨੇ ਹੀ ਸਬਰ ਤੇ ਸੰਤੋਖ ਵਾਲੇ ਹੁੰਦੇ ਆ। ਸਾਡੇ ਦਾਦੇ ਜੀ ਹਰੀ ਇੱਕ ਗੱਲ ਕਿਹਾ ਕਰਦੇ ਸੀ। ਤੇ ਆ ਤੁਸੀਂ ਵੇਖ ਸਕਦੇ ਹੋ ਬਈ ਰਾਜਸਥਾਨ ਦਾ ਜਿਹੜਾ ਪਾਣੀ ਹੈ ਨਾ, ਉਹ ਵਾਕਿਆ ਦੇ ਵਿੱਚ ਭਾਵੇਂ ਪਾਣੀ ਨੀਵਾਂ ਹੈ ਧਰਤੀ ਦਾ, ਪਰ ਉੱਥੋਂ ਦੇ ਲੋਕ ਆ ਨਾ ਜਿਹੜੇ, ਉਨੇ ਹੀ ਸਬਰ ਤੇ ਸੰਤੋਖ ਵਾਲੇ ਆ। ਥੋੜੇ 'ਚ ਵੀ ਆਪਣਾ ਜਿਹੜਾ ਜੀਵਨ ਆ ਜਿਹੜਾ ਉਹ ਉਹ ਸੁਖਾਲਾ ਲੰਘਾਉਣ ਵਾਲੇ ਆ। ਤੇ ਆ ਵੇਖੋ ਤੁਸੀਂ, ਬਾਈ ਹਰੀ ਪੂਰੀ ਖਾਤਰ ਨਵਾਜੀ ਕਰ ਰਹੇ ਆ ਸਾਡੀ ਤੇ ਚਾਹ ਬਣਾ ਰਹੇ ਆ। ਤੇ ਬਾਈ ਨਾਲ ਗੱਲ ਕਰਦੇ ਆ। ਬਾਈ, ਜਿਹੜੀ ਤੁਸੀਂ ਸਰੋਂ ਬੀਜੀ ਆ ਇੱਥੇ, ਜਿਹੜੀ ਇੱਥੇ ਦਿਸ ਰਹੀ ਹੈ, ਤੇ ਪੰਜਾਬ 'ਚ ਵੀ ਹੁੰਦੀ ਹੈ, ਤੇ ਪਾਣੀ ਪੂਣੀ ਦਾ ਕੋਈ ਫਰਕ ਹੁੰਦਾ ਹੈ ਜਾਂ ਕੀ?
हाँ जी, हाँ, पानी का फर्क होता है जी। वहाँ पे क्या दस बीघे में दस बीघा उनकी बिजाई हो जाती है, पर हमारे ਯਾਨੀ ਕਿ ਪੰਜਾਬ 'ਚ ਜਿਹੜੇ ਕਿਸਾਨ ਹੈਗੇ, ਉਹਨਾਂ ਦੀ ਦਸ ਬੀਘੇ, ਦਸ ਕਿੱਲਿਆਂ ਤੋਂ ਦਸ ਕਿੱਲੇ ਬਿਜਾਈ ਹੋ ਸਕਦੀ ਹੈ।
ਹੂੰ ਥੋੜਾ ਪੰਜਾਬੀ 'ਚ ਦੱਸਿਓ। ਠੀਕ ਹੈ।
ਪਰੰਤੂ ਜਿਹੜਾ ਹਨੂਮਾਨਗੜ੍ਹ ਗੰਗਾਨਗਰ ਬੈਲਟ ਹੈ ਸਾਡਾ, ਯਾਨੀ ਕਿ ਬੀਕਾਨੇਰ ਬੈਲਟ ਜਿਹੜਾ ਹੈਗਾ, ਉੱਥੇ ਦਸ ਬਿਘਿਆਂ ਤੋਂ ਢਾਈ ਬਿਘੇ, ਤਿੰਨ ਬਿਘੇ ਹੀ ਬਿਜਾਈ ਹੋ ਸਕਦੀ ਹੈ, ਉਹ ਵੀ ਯਾਨੀ ਕਿ ਸਾਵਣੀ 'ਚ।
ਹੂੰ ਠੀਕ ਆ। ਤੇ ਬਾਈ ਨੇ ਮੈਨੂੰ ਆਉਂਦੀ ਬਾਕੀ ਇੱਕ ਉਲਾਂਭਾ ਜਿਹਾ ਵੀ ਦਿੱਤਾ ਸੀ, ਤੇ ਮੈਂ ਬਾਈ ਦੀ ਗੱਲ ਤੋਂ ਸਹਿਮਤ ਹਾਂ। ਬਾਈ ਨੇ ਕਿਹਾ ਸੀ ਵੀ ਜੇ ਅਸੀਂ ਦਸ ਵਿੱਘੇ ਸਰੋਂ ਬੀਜਦੇ ਹਾਂ ਨਾ, ਜਿਹੜੀ ਸਾਉਣੀ ਦੀ ਸਾਡੀ ਫਸਲ ਆ, ਤਾਂ ਉਹਦੇ ਵਿੱਚੋਂ ਛੇ ਸੱਤ ਜਿਹੜੀ ਵਿੱਘੇ ਨਾ ਸਾਡੀ ਉਹ ਫਸਲ ਦਮ ਤੋੜ ਦਿੰਦੀ ਹੈ, ਤੇ ਦੋ ਤਿੰਨ ਵਿੱਘੇ ਹੀ ਫਸਲ ਹੈ ਜਿਹੜੀ ਉਹ ਸਾਡੀ ਕਾਇਮ ਰਹਿ ਪੈਂਦੀ ਹੈ।
ਹਾਂਜੀ ਹਾਂਜੀ
ਉਹਦਾ ਕਾਰਨ ਵੀ ਆਪਾਂ ਬਾਈ ਤੋਂ ਜਾਣਦੇ। ਬਾਈ, ਉਹਦਾ ਚਾਨਣਾ ਪਾਓ, ਕਾਰਨ ਕੀ ਆ?
ਉਹਦਾ ਕਾਰਨ ਇਹ ਹੈ ਕਿ ਜਿਹੜੇ ਪੰਜਾਬ ਸਰਕਾਰ ਨੇ ਪਾਣੀ ਬੰਦ ਕਰਤਾ ਉੱਨੀ ਸੌ ਉਣਸਠ ਦੇ ਸਮਝੌਤੇ ਮੁਤਾਬਿਕ, ਉਹਦੇ ਬਾਅਦ ਸਾਡੀ ਫਸਲਾਂ ਹੈ ਜਿਹੜੀਆਂ ਦਮ ਤੋੜਦੀਆਂ ਨੇ।
ਹੂੰ
ਜਿਹੜੀ ਸਾਵਣੀ ਜੀ ਫਸਲ ਹੈਗੀ, ਯਾਨੀ ਕਿ ਜਿਹੜੀ ਅਪ੍ਰੈਲ 'ਚ ਆਉਂਦੀ ਹੈ ਨਾ, ਅਪ੍ਰੈਲ 'ਚ ਬੀਜਦੇ ਹਾਂ ਆਪਾਂ, ਮਾਰਚ ਅਪ੍ਰੈਲ ਤੇ, ਯਾਨੀ ਕਿ ਸਰੋਂ ਕੱਢਣ ਕੱਢਣ ਦੇ ਬਾਅਦ ਜਿਹੜੀ ਫਸਲ ਆਊਗੀ, ਉਹ ਸਾਡੀ ਦਮ ਹੀ ਤੋੜ ਦਿੰਦੀ ਨੇ, ਬਿਲਕੁਲ ਖਤਮ ਹੋ ਜਾਂਦੀ ਨੇ ਸਾਡੀ।
ਹੂੰ
पर राजस्थान के जो हनुमानगढ़ और गंगानगर जिले में जैसी फसल होती है और जैसी उसकी उर्वरक शक्ति और गुणवत्ता है, वह संपूर्ण भारत में नहीं है।
ਹੂੰ ਹੂੰ ਯਾਨੀ ਸਭ ਤੋਂ ਵਧੀਆ
बढ़िया जो प्योर होती है एकदम ऑर्गेनिक।
ਹੂੰ ਆਰਗੈਨਿਕ, ਕਿਉਂਕਿ ਜਿਹੜੀ ਇਸ ਧਰਤੀ ਦੀ ਮੈਂ ਗੱਲ ਕਰਾਂ ਤਾਂ ਕਿਤੇ ਨਾ ਕਿਤੇ ਹਜੇ ਵੀ ਸੱਠ ਤੋਂ ਸੱਤਰ ਪਰਸੈਂਟ ਮੇਰੇ ਹਿਸਾਬ ਨਾਲ ਆਰਗੈਨਿਕ ਹਜੇ ਵੀ ਇੱਥੇ ਹੋ ਰਹੀ ਹੈ, ਯਾਨੀ
बिल्कुल बिल्कुल बिल्कुल, यहाँ पे आए हमारे राख डालते हैं आज भी।
ਹੂੰ ਪੈਸਟੀਸਾਈਡ ਤੋਂ ਬਚਾਅ ਵਾ ਕਿਤੇ ਨਾ ਕਿਤੇ।
हाँ जी हाँ जी, ਰਾਖ ਰਾਖ, ਕਿਉਂ ਪੈਸਟੀਸਾਈਡ ਕੋ ਉੱਥੇ ਕੀ ਹੈ, ਖਰਚਾ ਬੜਾ ਲੱਗਦਾ ਹੈ, ਤਾਂ ਲੋਕੀ ਪੈਸਟੀਸਾਈਡ ਨੂੰ ਮਤਲਬ ਪੂਰੇ ਨਹੀਂ ਆਉਂਦੇ,
ਤੇ ਪੰਜਾਬ ਪੰਜਾਬ 'ਚ ਪੈਸਟੀਸਾਈਡ ਜ਼ਿਆਦਾ ਆ, ਬਿਲਕੁਲ ਸਹੀ ਗੱਲ ਹੈ।
ਜ਼ਿਆਦਾ ਹੈਗਾ। ਇੱਥੇ ਘਰਾਂ ਦੀ ਰਾਖ ਜਿਹੜੀ ਹੁੰਦੀ ਹੈ ਨਾ, ਚੁੱਲ੍ਹਿਆਂ ਦੀ ਰਾਖ, ਉਹ ਵੀ ਪਾ ਦਿੰਦੇ ਨੇ ਆਪਾਂ।
ਹੂੰ ਬਾਈ ਨੇ
ਤੁਹਾਨੂੰ ਦਾਣਾ ਤੋੜ ਕੇ ਵਿਖਾਵਾਂਗੇ ਸਰੋਂ ਦਾ, यानी कि ये दाने देखो इसके, आप इसके दाने देखो। जो ब्राउन कलर की सरसों होती है, हकीकत में रियल जो है ना, वो ब्राउन कलर की ही होती है सरसों। ये देखो,
ਆ ਵੇਖੋ ਜੀ,
ਪੰਜਾਬ ਸਾਨੂੰ ਪਾਣੀ ਦੇ ਦੇ ਤਾਂ ਰਾਜਸਥਾਨ ਇੰਨੀ ਫਸਲ ਪੈਦਾ ਕਰ ਦੂ ਕਿ ਪੂਰਾ ਰਾਜਸਥਾਨ ਸਟੇਟ ਤੇ ਨਾਲ ਲੱਗਦਾ ਪੰਜਾਬ ਵੀ ਗੇਹੂੰ ਖਾ ਸਕਦਾ ਹੈ ਪੂਰੀ।
ਤੇ
ਰਾਜਸਥਾਨ ਦਾ ਜਿਹੜਾ ਕਸ਼ਮੀਰ ਹੈ, ਅੱਜ ਵੀ ਗੰਗਾਨਗਰ ਨੇ।
ਠੀਕ ਆ। ਤੇ ਹੁਣ ਆਪਾਂ ਬਾਈ ਤੋਂ ਚਾਹ ਪੀ ਕੇ ਤੇ ਫਿਰ ਚਾਹ ਪੀਂਦੀ ਬਾਕੀ ਆਪਾਂ ਦੋ ਮਿੰਟ ਗੱਲਾਂ ਹੋਰ ਕਰਾਂਗੇ।
ਬਿਲਕੁਲ, ਡਿੱਗੀ ਡਿੱਗੀ ਵੀ ਵਿਖਾਵਾਂਗੇ ਤੁਹਾਨੂੰ।
ਹਾਂ, ਬਹੁਤ ਹੀ ਜਿਹੜੇ ਰਾਜਸਥਾਨ ਦੇ ਲੋਕ ਆਏ ਆਏ ਗਏ ਦੀ ਬੜੀ ਹੀ ਖਾਤਰ ਨਵਾਜੀ ਕਰਦੇ ਆ। ਦੇਖੋ ਤੁਸੀਂ, ਪਿੱਤਲ ਦੀ ਸਗਲੀ ਦੇ ਵਿੱਚ ਬਾਈ ਨੇ ਪਾਣੀ ਆ ਜਿਹੜਾ ਧਰਤਾ।
ਜਿਹੜੀ ਅੱਜ ਕੱਲ ਘਰਾਂ 'ਚ ਆਪਣੇ ਕੀ ਹੈਗੀ, ਨੂੰਹਾਂ ਜਿਹੜੀਆਂ ਹੈਗੀਆਂ, ਉਹ ਵਿਮ ਬਾਰ, ਉਹ ਬਾਰ, ਫਲਾਣਾ ਬਾਰ ਲਾਉਂਦੇ ਨੇ।
ਹੂੰ
ਜੇ ਆਹ ਚੀਜ਼ ਲਾਈ ਹੋਵੇ ਮਿੱਟੀ ਦੇ ਨਾਲ ਬਰਤਨ ਨੂੰ, ਤਾਂ ਤੁਹਾਨੂੰ ਮੈਂ ਵਿਖਾਉਂਦਾ ਪਿਆ, ਵੇਖਣਾ ਤੁਸੀਂ। ਜਿੰਨਾ ਅਸੀਂ ਸਾਡੀ ਸੰਸਕ੍ਰਿਤੀ ਤੋਂ ਭੱਜਾਂਗੇ, ਓਨਾ ਹੀ ਸਾਨੂੰ ਨੁਕਸਾਨ ਹੋਊਗਾ। ਵੇਖੋ,
ਹੂੰ ਤੇ ਸਭ ਤੋਂ ਵੱਡੀ ਗੱਲ ਬਾਈ ਐਡਵੋਕੇਟ ਹੈ, ਤੇ ਤੁਹਾਨੂੰ ਦੇਖਣ 'ਚ ਐਂ ਲੱਗੂਗਾ ਨਹੀਂ ਵੀ ਕੋਈ ਐਡਵੋਕੇਟ ਹੈ। ਐਡਵੋਕੇਟ ਵੀ ਬਾਈ ਹਾਈ ਕੋਰਟ ਦੇ ਵਿੱਚ ਬਹਿੰਦਾ ਤੇ ਬਿਲਕੁਲ ਆਪਣੀ ਮਿੱਟੀ ਨਾਲ, ਜੋਧਪੁਰ, ਬਿਲਕੁਲ ਆਪਣੀ ਮਿੱਟੀ ਨਾਲ, ਆਪਣੀ ਸਾਦਗੀ ਨਾਲ ਜੁੜਿਆ ਹੋਇਆ।
ਜੋਧਪੁਰ।
ਤੇ ਬਾਈ ਨਵਜੋਤ, ਕਿਵੇਂ ਦਾ ਲੱਗ ਰਿਹਾ ਬਾਈ?
ਬਾਈ ਜੀ, ਛੇ ਸਾਲਾਂ ਬਾਅਦ ਵਾਪਸੀ ਕੀਤੀ ਹੈ।
ਹੂੰ
ਬਹੁਤ ਹੀ ਵਧੀਆ, ਜਿਵੇਂ ਆਪਦੀ ਧਰਤੀ ਨਾਲ ਜੁੜ ਕੇ, ਆਪਦੀਆਂ ਰੂਟਸ ਨਾਲ, ਬਹੁਤ ਚੰਗਾ ਲੱਗ ਰਿਹਾ।
ਹੂੰ ਤੇ ਚਾਹ ਤਿਆਰ ਹੋ ਜੇ ਫਿਰ ਆਪਾਂ ਨਾਲੇ ਚਾਹ ਪੀਵਾਂਗੇ, ਨਾਲੇ ਬਾਈ ਨਾਲ ਗੱਲਾਂ ਬਾਤਾਂ ਕਰਾਂਗੇ। ਜੁੜੇ ਰਹੋ ਸਾਡੇ ਨਾਲ ਵੀਡੀਓ ਨਾਲ। ਇਹ ਰਾਜਸਥਾਨ ਦੇ ਨਜ਼ਾਰੇ ਆ, ਧਰਤੀ ਧੋਰਾਂ ਦੀ, ਧਰਤੀ ਧੋਰਾਂ ਰੀ ਤੇ ਪੰਜਾਬੀ 'ਚ ਧਰਤੀ ਧੋਰਾਂ ਰੀ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਕਿਆ ਬਾਤ ਹੈ। ਵੇਖੋ, ਦੁੱਧ ਆ ਜਿਹੜਾ ਉਹ ਪਤੀਲੀ 'ਚ ਪਾਤਾ ਆਪਾਂ, ਦੇਖੋ ਤੁਸੀਂ।
ਬਾਈ, ਕਿਵੇਂ ਦਾ ਲੱਗ ਰਿਹਾ ਬਾਈ ਨੂੰ ਮਿਲ ਕੇ ਰਾਜਸਥਾਨ 'ਚ?
ਬਾਈ ਜੀ, ਪਹਿਲੀ ਗੱਲ ਤਾਂ ਰਾਜਸਥਾਨ ਦੇ ਵਿੱਚ ਲੋਕਾਂ ਸਬਰ ਵਾਲੇ ਲੋਕ ਨੇ।
ਹੂੰ
ਐਡੇ ਉੱਚੇ ਅਹੁਦੇ ਦਾ ਬੰਦਾ ਸਾਡੇ ਨਾਲ ਖੜਾ ਹੈ, ਸਾਡੇ ਵਾਸਤੇ ਮਾਣ ਵਾਲੀ ਗੱਲ ਹੈਗੀ ਹੈ। ਠੀਕ ਹੈ, ਸਾਨੂੰ ਬਿਲਕੁਲ ਵੀ ਬੰਦੇ ਨੇ ਫੀਲ ਨਹੀਂ ਹੋਣ ਦਿੱਤਾ। ਠੀਕ ਹੈ, ਭਰਾਵਾਂ ਵਾਂਗੂ ਬੰਦਾ ਕਰ ਰਿਹਾ ਤੇ ਆ ਬਾਈ ਹੋਰਾਂ ਦੇ ਆਪਦੇ ਖੇਤ ਨੇ, ਬਾਈ ਹੋਰਾਂ ਆਪਦੇ ਹੱਥਾਂ ਨਾਲ ਸਾਨੂੰ ਚਾਹ ਬਣਾ ਕੇ ਪਿਆ ਰਹੇ ਨੇ।
ਹਾਂ,
ਵੈਲ ਐਜੂਕੇਟਿਡ ਬੰਦਾ, ਵੈਲ ਨੌਲੇਜੇਬਲ ਬੰਦਾ,
ਇੱਧਰ ਹਾਂ, ਪਿੱਤਲ ਦੀ ਬਾਟੀ ਦੇ ਵਿੱਚ ਚਾਹ ਦਾ ਅਲੱਗ ਹੀ ਨਜ਼ਾਰਾ, ਆਹ ਚੀਜ਼ ਤਾਂ ਪਤਾ ਚੱਲ ਰਹੀ ਹੈ।
ਮਜ਼ਾ ਆ ਗਿਆ ਬਾਈ।
ਤੇ ਉਧਰੋਂ ਜਦੋਂ ਆਪਾਂ ਚੁੱਲ੍ਹੇ ਤੇ ਚਾਹ ਬਣਾਉਂਦੇ ਆ, ਤੇ ਅੱਜ ਕੱਲ੍ਹ ਤਾਂ ਗੈਸ ਵਾਲਾ ਪੰਗਾ ਜਿਹਾ ਚੱਲਿਆ ਖੜਾ, ਉਹਦੇ ਬਾਰੇ।
ਹੂੰ ਬਿਮਾਰੀ ਦਾ ਗੱਡ।
ਹਾਂ,
ਜੇ ਕਿਸੇ ਨੂੰ ਆਪ ਦੀ ਸਿਹਤ ਖਰਾਬ ਕਰਨੀ ਹੋਵੇ ਤਾਂ ਗੈਸ ਦੀ ਰੋਟੀਆਂ ਤੇ ਗੈਸ ਤੇ ਬਣਾ ਕੇ ਪਕਵਾਨ ਖਾਓ, ਤੇ ਆਪਣੇ ਰਾਜਸਥਾਨ 'ਚ ਤਾਂ ਬੀਕਾਨੇਰ ਜਾਂ ਐਸ ਐਮ ਐਸ ਹੀ ਭਰਤੀ ਕਰੂਗਾ, ਔਰ ਕੋਈ ਤਾਂ ਭਰਤੀ ਕਰ ਨਹੀਂ ਸਕਦਾਗਾ।
ਹੂੰ, ਬਿਲਕੁਲ ਸਹੀ ਗੱਲ ਹੈ।
ਜਿਹੜੀ ਰਸੋਈ 'ਚ ਗੈਸ ਚੁੱਲ੍ਹਾ ਹੁੰਦਾ, ਉੱਥੇ ਬਹਿ ਕੇ ਤੁਸੀਂ ਜਿਹੜੀ ਜਮਾਵਟ ਹੁੰਦੀ ਹੈ ਸਾਰੀ ਦੀ ਸਾਰੀ ਗੈਸ ਦੀ ਹੁੰਦੀ ਹੈ, ਉਹ ਸਾਰੀ ਦੀ ਸਾਰੀ।
ਹੂੰ, ਸਹੀ ਹੈ।
ਹੁਣ ਆਹ ਸਰੋਂ ਵਿਖੀ ਜਾਂਦੀਆਂ ਨੇ ਤੁਹਾਨੂੰ, ਆਹ ਸਰੋਂ ਯਾਨੀ ਕਿ ਬਿਘੇ ਦੀ ਕਰੀਬ ਕਰੀਬ ਅੱਠ ਤੋਂ ਲੈ ਕੇ ਯਾਨੀ ਕਿ ਅੱਠ ਕੁਇੰਟਲ ਤੋਂ ਲੈ ਕੇ ਤੇ ਦਸ ਸਾਢੇ ਦਸ ਕੁਇੰਟਲ ਤੱਕ ਹੋਊਗੀ।
ਹੂੰ ਹੂੰ
ਜਦੋਂ ਕਿ ਇਹਦੇ ਵਿੱਚ ਪੈਸਟੀਸਾਈਡ ਪਾ ਦੋ, ਆਹੀ ਸਰੋਂ ਸੋਲਾਂ ਕੁਇੰਟਲ ਤੋਂ ਲੈ ਕੇ ਤੇ ਅਠਾਰਾਂ ਕੁਇੰਟਲ ਤੱਕ ਹੋ ਜਾਊਗੀ, ਡਬਲ।
ਤੇ ਸੋਨੀ ਸਾਹਿਬ, ਫਸਲਾਂ ਬਾਰੇ ਥੋੜਾ ਜਿਹਾ ਹੋਰ ਚਾਨਣਾ ਪਾਓ ਵੀ ਤੁਹਾਡੇ ਇੱਥੇ ਕਿਹੜੀ ਕਿਹੜੀ ਫਸਲ ਹੁੰਦੀ ਹੈ, ਕਿੰਨਾ ਟਾਈਮ ਲੱਗਦਾ, ਪਾਣੀ ਕਿੰਨਾ ਕੁ ਲੱਗਦਾ?
ਹਮਾਰੇ ਇੱਥੇ ਆਪਣੇ ਆਪਣੇ ਜਿਹੜੀ ਫਸਲਾਂ ਹੈਗੀਆਂ ਉਹ ਹਾੜੀ 'ਚ ਤਾਂ ਜਿਵੇਂ ਮੰਨ ਲਓ ਕਿ ਸਰੋਂ ਆ ਗਈ, ਤੇ ਸਾਵਣੀ 'ਚ ਜਿਹੜੀ ਹੁੰਦੀ ਆ ਉਹ
ਹੂੰ ਥੋੜੀ ਚਾਹ ਪਈ ਹੈ ਤੌਰ ਪਾਓ।
ਸਾਵਣੀ 'ਚ ਜਿਵੇਂ ਆਪਣੇ ਨਰਮਾ ਹੋ ਗਿਆ, ਆਹ ਫਸਲ ਹੁੰਦੀ ਹੈ।
ਹੂੰ ਠੀਕ ਹੈ, ਬਸ ਬਸ ਬਸ।
ਮੇਨ ਫਸਲ ਜਿਹੜੀ ਹੈਗੀ ਗੇਹੂੰ ਆ ਹੈਗੀ ਆ ਨਾ ਆਪਣੇ, ਗੇਹੂੰ ਤਾਂ ਹੁਣ ਚੱਲੀ ਜਾਂਦੀ ਹੈ, ਗੇਹੂੰ ਤੇ ਸਰੋਂ।
ਹੂੰ
ਤੇ ਗੇਹੂੰ ਵੀ ਆਪਣੇ ਅਗਰ ਜੇ ਪੈਸਟੀਸਾਈਡ ਪਾਵਾਂਗੇ ਤਾਂ ਗਰੰਟੀ ਦੇ ਨਾਲ ਕਹਿੰਦਾ ਮੈਂ ਪੰਦਰਾਂ ਕੁਇੰਟਲ ਤੋਂ ਉੱਤੇ ਉੱਤੇ ਆਪਣੇ ਬਿਘੇ ਤੇ ਉਤਰ ਜਾਊ ਗੇਹੂੰ, ਪੰਦਰਾਂ ਕੁਇੰਟਲ ਤੋਂ ਲੈ ਕੇ ਤੇ ਯਾਨੀ ਕਿ ਬਾਈ ਤੇਈ ਕੁਇੰਟਲ ਤੱਕ।
ਹੂੰ ਹੂੰ
ਪਰ ਗੰਦ ਨਹੀਂ ਪਾਉਣਾ ਅਸੀਂ, ਅਸੀਂ ਗੰਦ ਨਹੀਂ ਪਾਉਣਾ। ਕਿਸੇ ਦੇ ਜਵਾਕ ਕਿਸੇ ਦੇ ਜਵਾਕ ਮਾਰ ਕੇ, ਕਿਸੇ ਦਾ ਘਰ ਮਾਰ ਕੇ ਫਸਲਾਂ ਦਾ ਰੇਟ ਲੈਣ ਦਾ ਫਾਇਦਾ ਕੀ ਹੈ ਸਾਡੇ ਸਾਡੇ ਤੋਂ? ਫਿਰ
ਸਪਰੇਆਂ ਕਿੰਨੀਆਂ ਕਰਦੇ ਹੋ ਤੁਸੀਂ?
ਆਪਣੇ ਸਪਰੇਆਂ ਨਹੀਂ ਹੁੰਦੀਆਂ, ਜ਼ੋਰ ਲਾ ਕੇ ਸ਼ੁਰੂ ਸ਼ੁਰੂ 'ਚ ਇੱਕ ਹੁੰਦੀ ਹੈ ਬਸ।
ਇੱਕ ਹੀ।
ਹਾਂਜੀ, ਬਾਕੀ ਫਸਲਾਂ 'ਚ ਲੋਕ ਛੇ ਛੇ ਵਾਰ ਕਰ ਦਿੰਦੇ ਨੇ।
ਤੇ ਤੇ ਆਹ ਜਿਹੜੀ ਤੁਹਾਡੀ ਸਰੋਂ ਖੜੀ ਹੈ, ਇਹਨੂੰ ਕਿੰਨਾ ਪਾਣੀ ਲੱਗਿਆ ਹੁਣ ਤੇ?
ਹੁਣ ਅਸੀਂ ਲਾਇਆ ਤਿੰਨ ਵਾਰੀ ਪਾਣੀ ਇਹਨੂੰ ਬਸ।
ਤਿੰਨ ਵਾਰੀ ਚ।
ਹਾਂਜੀ ਹਾਂਜੀ,
ਠੀਕ ਆ। ਤੇ ਖੇਤ ਦੀ ਜਿਹੜੀ ਡਿੱਗੀ ਹੈ ਇਹਨਾਂ ਦੀ ਸੌ ਸਾਲ ਪੁਰਾਣੀ, ਉਹ ਡਿੱਗੀ ਵੀ ਤੁਹਾਨੂੰ ਦਿਖਾਉਂਦੇ ਆ।
ਹਲੇ ਵੀ ਹਲੇ ਵੀ ਰਾਜਸਥਾਨ ਦੇ ਵਿੱਚ ਆਰਗੈਨਿਕ ਫਸਲ ਨੂੰ ਪ੍ਰਾਇੋਰਟੀ ਦਿੱਤੀ ਜਾਂਦੀ ਹੈ, ਵਧਾਵਾ ਹੈ।
ਪ੍ਰਾਇਰਟੀ ਦਿੱਤੀ ਜਾਂਦੀ ਹੈ। ਹੂੰ
ਨਾ ਕਿ ਇੱਥੇ you know ਕਿ ਆਏ ਹੈ ਨਹੀਂ ਕਿ ਮਨੀ ਇਹਨਾਂ ਵਾਸਤੇ ਫਸਟ ਹੈ ਨਹੀਂਗਾ ਕਿ ਮਨੀ ਦੇ ਕਰਕੇ ਇਹ ਬੰਦੇ ਰੇਆਂ ਸਪਰੇਆਂ ਦਾ ਯੂਜ਼ ਕਰਨ, you know what I mean, inorganic things.
ਹਾਂ, ਤੇ ਇੱਕ ਸਮਾਂ ਸੀ ਜਦੋਂ ਪੰਜਾਬ ਨੂੰ ਆਰਗੈਨਿਕ ਖੇਤੀ ਵਾਸਤੇ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਸੀ, ਤੇ ਅੱਜ ਪੰਜਾਬ ਮੇਰੇ ਹਿਸਾਬ ਨਾਲ ਪੈਸਟੀਸਾਈਡ 'ਚ ਸਭ ਤੋਂ ਅੱਗੇ ਹੈ,
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਬਿਲਕੁਲ ਜੀ ਬਿਲਕੁਲ, ਸਭ ਤੋਂ ਜ਼ਿਆਦਾ ਖਪਤ।
ਕਿ ਗਲਤ ਹੈ?
ਬਿਲਕੁਲ।
ਹਾਂ,
ਆ ਪੰਜਾਬ ਔਰ ਆਣਾ ਦੋਨੋਂ।
ਦੋਨੋਂ।
ਬਿਲਕੁਲ ਜੀ।
ਤੇ ਆਜੋ ਆਪਾਂ ਉੱਥੇ ਡਿੱਗੀ ਕੋਲੇ ਵੀ ਚੱਲਦੇ ਹਾਂ। ਕਿਹੜੇ ਪਾਸੇ ਚੱਲਣਾ ਸੋਨੀ?
ਇੱਧਰ ਇੱਧਰ ਇੱਧਰ।
ਆਓ ਜੀ। ਜਿਹੜੀ ਉਹ ਡਿੱਗੀ ਆ ਉਹ ਬਾਈ ਕਿਹੜੇ ਉੱਨੀ ਸੌ
ਉੱਨੀ ਸੌ ਦੇ ਕਰੀਬ ਬਣੀ ਹੋਈ ਹੈ,
ਉੱਨੀ ਸੌ ਯਾਨੀ ਇੱਕ ਸੌ ਪੱਚੀ ਸਾਲ ਪੁਰਾਣੀ ਹੋ ਗਈ।
ਅਠਾਰਾਂ ਸੌ ਨੱਬੇ ਦੇ ਬਾਅਦ ਬਾਅਦ ਦੀ ਬਣੀ ਹੋਈ ਆ।
ਯਾਨੀ ਬਾਈ ਇਹ ਦੇਖੋ ਪਿੱਪਲ, ਇਹ ਇੱਕ ਸੌ ਪੱਚੀ ਸਾਲ ਪੁਰਾਣੀ ਡਿੱਗੀ ਆ। ਬਾਈ ਦਾ ਕਹਿਣਾ ਰਾਜਸਥਾਨ ਦੇ ਵਿੱਚ ਅੱਜ ਵੀ ਮੌਜੂਦ ਆ।
ਆ ਪੱਥਰ ਲੱਗੇ ਨੇ ਇਹਦੇ, ਪੱਥਰ ਦੇ ਟੁਕੜੇ ਆ ਵੇਖੋ, ਪੱਥਰਾਂ ਦੇ ਨਾਲ ਇੱਟਾਂ ਉੱਤੇ ਬਾਅਦ ਚ ਲਾਈਆਂ ਆਪਾਂ, ਆ ਪੱਥਰ ਦੇ ਨਾਲ ਬਣਿਆ ਹੋਇਆ ਆ।
ਹੂੰ ਠੀਕ ਹੈ,
ਆ ਸਾਰੀ ਭਰਦੇ ਸੀਗੇ ਆਪਾਂ।
ਪੰਦਰਾਂ ਫੁੱਟ ਡੂੰਘੀ।
ਆ ਊਂਠਾਂ ਦੇ ਊਂਠਾਂ ਨੂੰ ਪਾਣੀ ਪਿਆਉਣ ਵਾਸਤੇ ਸੀਗੀ, ਭੇਡ ਬੱਕਰੀਆਂ ਨੂੰ।
ਠੀਕ ਹੈ।
ਹਾਂਜੀ, ਉਹ ਗੱਡੀ, ਉਹ ਗੱਡੀ ਆ, ਉਹ ਵੇਖੋ ਗੱਡੀ ਆਈ ਜਾਂਦੀ ਹੈ ਨਾਲੇ।
ਇਹ ਊਠਾਂ ਨੂੰ ਉਹ ਦੇਖੋ ਟ੍ਰੇਨ,
ਆ ਖੇਤ ਚੋਂ ਨਿਕਲਦੀ ਆਪਣੇ
ਟ੍ਰੇਨ ਵੀ ਇਹ ਜਾ ਰਹੀ ਹੈ ਗੰਗਾ ਨਗਰ। ਦੇਖੋ ਨਜ਼ਾਰੇ, ਇਹ ਰਾਜਸਥਾਨ ਦੀ ਧਰਤੀ ਦੇ ਨਜ਼ਾਰੇ ਆ। ਤੇ ਇਹ ਊਠਾਂ ਨੂੰ ਪਾਣੀ ਪਿਆਇਆ ਜਾਂਦਾ ਸੀ।
ਪਾਣੀ ਪਿਆਉਣ ਵਾਸਤੇ।
ਤੇ ਹਾਂ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇਹ ਕਿੰਨੇ ਕੁ ਪੁਰਾਣੇ ਸੰਦ ਆ ਜਿਹੜੇ ਇੱਥੇ ਪਏ ਅੱਜ ਵੀ।
ਉਹ ਵੇਲ ਵੀ ਲੱਗੀ ਹੋਣੀ।
ਹੁਣ ਆਹੀ ਉਹ ਧਰਤੀ ਆ, ਜੇ ਇਹਨੂੰ ਥੋੜਾ ਜਿਹਾ ਪਾਣੀ ਹੋਰ ਮਿਲੇ ਤਾਂ ਇਹ ਵੀ ਬਹੁਤ ਕੁਝ ਪੈਦਾ ਕਰਕੇ ਸਾਨੂੰ ਦੇ ਸਕਦੇ।
ਆ ਬਾਣ ਖਾਲੀ ਕਿਉਂ ਪਿਆ? ਪੰਜਾਬ ਤੋਂ ਸਾਨੂੰ ਪਾਣੀ ਨਹੀਂ ਮਿਲਣ ਦੇ ਕਾਰਨ ਆਹ ਹਾਲਤ ਹੈਗੀ। ਉਧਰ ਵੇਖੋ, ਆ ਵੇਖੋ।
ਹੂੰ ਆਹ ਦੇਖੋ, ਯਾਨੀ ਇਹ ਟਿੱਬੇ ਕਿਸੇ ਵੇਲੇ ਤਾਂ ਇੱਥੇ ਟਿੱਬੇ ਹੀ ਹੁੰਦੇ ਸੀ
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹਨਾਂ ਨੇ ਆਪਣੀ ਮਿਹਨਤ ਤੇ ਮੁਸ਼ੱਕਤ ਨਾਲ ਇਸ ਨੂੰ ਆਬਾਦ ਕੀਤਾ। ਕਿਆ ਬਾਤ।
ਪੀਲੀਏ ਚ ਪੀ ਲੋ, ਖਤਮ ਪੀਲੀਆ ਜੜ ਤੋਂ।
ਆਹ ਦੇਖੋ ਤੁਸੀਂ, ਇਹ ਬੇਲ ਪੱਤਰ ਆ ਤੇ ਗਰਮੀਆਂ ਦੇ ਵਿੱਚ ਇਸ ਦਾ ਜਿਹੜਾ ਜੂਸ ਆ ਉਹ ਲੋਕ ਕੱਢ ਕੇ ਪੀਂਦੇ ਆ। ਆਹ ਦੇਖੋ, ਇਹ ਸ਼ਿਵਜੀ ਮਹਾਰਾਜ ਦੇ ਉੱਥੇ ਚੜਾਉਂਦੇ ਆ ਪੱਤੇ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਆ ਰੁਦਰਾਕਸ਼ ਦਾ ਬੂਟਾ ਸੀਗਾ, ਸੁੱਕ ਗਿਆ ਹੁਣ ਤਾਂ ਰੁਦਰਾਕਸ਼ ਦਾ।
ਠੀਕ ਆ। ਇਹ ਬੇਲ ਪੱਤਰ ਤਾਂ ਪੰਜਾਬ 'ਚ ਵੀ ਹੁੰਦਾ ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਇਹ ਤਾਂ ਠੀਕ ਹੈ,
ਆ ਰਿਹਾ ਰੁਦਰਾਕਸ਼ ਦਾ ਬੂਟਾ, ਵੇਖੋ ਤੁਸੀਂ, ਆ ਰੁਦਰਾਕਸ਼ ਦੇ ਬੂਟੇ ਨੇ, ਆ ਸੁੱਕ ਗਿਆ ਹੁਣ ਦਾ।
ਠੀਕ ਆ। ਦੋਸਤੋ, ਇਹ ਸੀ ਅੱਜ ਰਾਜਸਥਾਨ ਦੇ ਇੱਕ ਖੇਤ ਦੇ ਵਿੱਚ ਸਾਡੀ ਵਿਜ਼ਿਟ। ਰਾਜਸਥਾਨ ਦੀ ਧਰਤੀ ਤੁਹਾਨੂੰ ਦਿਖਾਈ ਤੇ ਫਸਲਾਂ ਦੇ ਬਾਰੇ 'ਚ ਵੀ ਜਾਣਕਾਰੀ ਦਿੱਤੀ। ਬਹੁਤ ਵਧੀਆ ਬਾਈ ਹੋਰਾਂ ਨਾਲ ਮਿਲ ਕੇ ਸਾਨੂੰ ਲੱਗਿਆ। ਤੇ ਸਭ ਤੋਂ ਵੱਡੀ ਗੱਲ ਬਈ ਥੋੜ੍ਹੇ ਦੇ ਵਿੱਚ ਸਬਰ ਤੇ ਸੰਤੋਖ ਕਰਨ ਵਾਲੇ ਜਿਹੜੇ ਲੋਕ ਆ, ਜਿਹੜੀ ਉਹ ਪਰਿਭਾਸ਼ਾ ਅਸੀਂ ਸਾਡੇ ਬਜ਼ੁਰਗਾਂ ਤੋਂ ਸੁਣੀ ਸੀ, ਉਹ ਬਾਈ ਹੋਰਾਂ ਨੂੰ ਅਸੀਂ ਜਦੋਂ ਮਿਲੇ ਤਾਂ ਉਹਨੂੰ ਵਾਕਈ ਦੇ ਵਿੱਚ ਜਿਹੜਾ ਅਮਲੀ ਜਾਮਾ ਉਹ ਇਹਨਾਂ ਨੇ ਸੱਚੀ ਪਵਾ ਰੱਖਿਆ, ਜੇ ਮੈਂ ਉਹਨੂੰ ਕਹਾਵਤ ਦੇ ਤੌਰ 'ਤੇ ਕਹਾਂ।
ਤੇ ਸੋਨੀ ਸਾਹਿਬ, ਜਾਂਦੇ ਜਾਂਦੇ ਜਿਹੜੇ ਲੋਕ ਆਪਾਂ ਨੂੰ ਵੇਖ ਰਹੇ ਆ, ਕੋਈ ਵਧੀਆ ਜਿਹਾ ਮੈਸੇਜ, ਤੁਸੀਂ ਐਡਵੋਕੇਟ ਵੀ ਹੋ।
ਮੈਂ ਆਪਕੇ ਚੈਨਲ ਦੇ ਮਾਧਿਅਮ ਤੋਂ ਸਾਰੇ ਭੈਣ ਭਰਾਵਾਂ ਨੂੰ ਇੱਕ ਹੀ ਸੰਦੇਸ਼ ਦੇਵਾਂਗਾ ਕਿ ਜੇ ਸਾਡੀ ਸੰਸਕ੍ਰਿਤੀ ਹੈ ਨਹੀਂਗੀ, ਜੇ ਸਾਡੀ ਖੇਤੀਬਾੜੀ ਹੁਣ ਕੀਟਨਾਸ਼ਕ ਤੇ ਆ ਗਈ, ਤਾਂ ਫਿਰ ਕੀਟਨਾਸ਼ਕ ਹੀ ਖਾ ਲਈਏ ਪੈਸੇ ਲੈ ਕੇ, ਪੈਸੇ ਲਾ ਕੇ, ਫਸਲਾਂ ਦਾ ਨਾਂ ਲੈ ਕੇ ਤੇ ਕੀਟਨਾਸ਼ਕ ਦੇਣਾ ਤੇ ਸਾਡੀ ਆਉਣ ਵਾਲੀ ਪੀੜ੍ਹੀਆਂ ਨੂੰ ਅਪਾਹਿਜ ਕਰ ਦੇਣਾ, ਆਹ ਕਿਸਾਨੀ ਨਹੀਂ ਹੋ ਸਕਦੀ ਵੀਰੇ।
ਬਿਲਕੁਲ।
ਆਹ ਕੇਵਲ ਵਪਾਰ ਹੈਗਾ। ਜੇ ਕਿਸਾਨੀ ਦਾ ਨਾਂ ਲੈ ਕੇ ਕੋਈ ਕਿਸੇ ਨੂੰ ਜ਼ਹਿਰ ਵੇਚਦਾ ਹੈ ਤਾਂ ਉਹਨੂੰ ਮੈਂ ਕਿਸਾਨ ਨਹੀਂ ਮੰਨਦਾ। ਕਿਸਾਨ ਤੇ ਜਵਾਨ ਦੇਸ਼ ਦੀ ਰੱਖਿਆ ਦੇ ਲਈ ਹੁੰਦੇ ਹੈ, ਨਾ ਕਿ ਦੇਸ਼ ਦੇ ਬੇੜਾ ਗਰਕ ਕਰਨ ਵਾਸਤੇ ਹੁੰਦੇ ਹੈ। ਤੇ ਸਾਰਿਆਂ ਕਿਸਾਨਾਂ ਨੂੰ ਵੀ ਤੇ ਦਰਸ਼ਕ ਜਿਹੜੇ ਹੈਗੇ ਸਾਡੇ ਭੈਣ ਭਰਾ, ਉਹਨਾਂ ਨੂੰ ਵੀ ਮੈਂ ਨਿਵੇਦਨ ਕਰ ਸਕਦਾ ਕਿ ਆਪਣੀ ਆਪਣੀ ਸੰਸਕ੍ਰਿਤੀ ਦੀ ਔਰ ਜ਼ਰੂਰ ਜਾਓ ਤੁਸੀਂ। ਹਫਤਾ 'ਚ ਦੋ ਦਿਨ, ਇੱਕ ਦਿਨ ਤਾਂ ਆਪਣੇ ਖੇਤਾਂ 'ਚ ਜਾ ਕੇ ਤੇ ਖਾਲੀ ਥਾਵਾਂ ਤੇ ਜਾ ਕੇ ਜ਼ਰੂਰ ਆਪਣੇ ਜੀਵਨ ਨੂੰ ਜੀਓ, ਕਿਉਂਕਿ ਸਭ ਤੋਂ ਵੱਧ ਕੇ ਜਿਹੜਾ ਹੈਗਾ ਜਗ ਜਿਉਂਦਿਆਂ ਦੇ ਮੇਲੇ ਹੈਗੇ।
ਹੂੰ
ਜੇ ਜ਼ਹਿਰ ਖਾ ਖਾ ਕੇ ਮਰਨਾ ਹੈ, ਉਹ ਵੀ ਪੈਸੇ ਲਾ ਲਾ ਕੇ ਫਸਲਾਂ ਦੇ ਨਾਂ ਤੇ, ਤਾਂ ਜ਼ਹਿਰ ਸਿੱਧਾ ਹੀ ਖਾ ਲਓ ਭਾਈ, ਕਿਸੇ ਨੂੰ ਜ਼ਹਿਰ ਦੇਣ ਦੀ ਕੋਈ ਲੋੜ ਹੈ ਨਹੀਂਗੀ।
ਹੂੰ। ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਲਦੇ ਹਾਂ ਅਗਲੀ ਵਾਰ ਫੇਰ ਕਿਸੇ ਨਵੇਂ ਵਿਸ਼ੇ ਤੇ ਕਿਸੇ ਨਵੇਂ ਵੀਡੀਓ ਦੇ ਨਾਲ।